ਨੀਤੂ ਤੇ ਸੰਜੀਵ ਦੀ ਅਰੇਂਜ ਮੈਰਿਜ ਹੋਈ। ਦੋਵੇਂ ਬਹੁਤ ਖੁਸ਼ ਸਨ। ਜਲਦੀ ਹੀ ਉਹਨਾਂ ਦਾ ਪਹਾੜੀ ਇਲਾਕੇ 'ਚ ਘੁੰਮਣ ਜਾਣ ਦਾ ਪ੍ਰੋਗਰਾਮ ਤੈਅ ਹੋ ਗਿਆ। ਚਾਈਂ-ਚਾਈਂ ਉਹ ਪਹਾੜੀ ਇਲਾਕੇ ਲਈ ਚੱਲ ਪਏ। ਰਾਹ 'ਚ ਖੂਬ ਮੌਜ-ਮਸਤੀ ਕਰਦੇ ਹੋਏ ਆਪਣੀ ਮੰਜ਼ਿਲ 'ਤੇ ਪਹੁੰਚ ਗਏ। ਪਹਾੜੀ ਇਲਾਕੇ ਦੀ ਠੰਡਕ ਤੇ ਮਨਮੋਹਕ ਦ੍ਰਿਸ਼ ਦੋਵਾਂ ਨੂੰ ਬਾਗੋ-ਬਾਗ ਕਰ ਰਹੇ ਸੀ। ਇੱਕ ਜਗ੍ਹਾ ਖੂਬਸੂਰਤ ਪਹਾੜਾਂ ਦੇ ਦ੍ਰਿਸ਼ ਅੱਗੇ ਸੰਜੀਵ ਦੀ ਤਸਵੀਰ ਖਿੱਚਦੀ ਨੀਤੂ ਬਹੁਤ ਹੀ ਖੁਸ਼ ਹੱਸ-ਹੱਸ ਕੇ ਉਸਨੂੰ ਪੋਜ ਬਦਲਣ ਲਈ ਕਹਿ ਰਹੀ ਸੀ ਕਿ ਅਚਾਨਕ ਪਹਾੜੀ ਤੋਂ ਉਸਦਾ ਪੈਰ ਫਿਸਲ ਗਿਆ। ਨੀਤੂ ਨੂੰ ਦੇਖ ਸੰਜੀਵ ਦੀ ਤਾਂ ਖਾਨਿਓਂ ਗਈ। ਇਸ ਤੋਂ ਪਹਿਲਾਂ ਕਿ ਭੱਜ ਕੇ ਉਹ ਡਿੱਗਦੀ ਹੋਈ ਨੀਤੂ ਦੀ ਬਾਂਹ ਫੜਦਾ, ਉਹ ਹੇਠਾਂ ਡਿੱਗ ਪਈ। ਕੁਝ ਲੋਕ ਵੀ ਉਸ ਜਗ੍ਹਾ ਇਕੱਠੇ ਹੋ ਗਏ। ਇਲਾਕੇ ਦੇ ਹੀ ਕੁਝ ਲੋਕਾਂ ਨੇ ਉਸਦੀ ਮਦਦ ਕੀਤੀ ਤਾਂ ਪਹਾੜਾਂ ਦੇ ਵਿਚਕਾਰ ਇੱਕ ਪਾਸੇ ਬੇਹੋਸ਼ ਡਿੱਗੀ ਪਈ ਨੀਤੂ ਸੰਜੀਵ ਨੂੰ ਮਿਲ ਗਈ। ਲੋਕਾਂ ਦੀ ਮਦਦ ਲੈ ਕੇ ਜਲਦੀ ਨਾਲ ਸੰਜੀਵ ਉਸ ਨੂੰ ਹਸਪਤਾਲ ਲੈ ਗਿਆ। ਸੰਜੀਵ ਘਬਰਾਇਆ ਹੋਇਆ ਬਾਹਰ ਬੈਠਾ। ਡਾਕਟਰ ਨੇ ਜਦ ਦੱਸਿਆ ਕਿ ਨੀਤੂ ਦੀ ਜਾਨ ਤਾਂ ਬਚ ਗਈ, ਪਰ ਜਿੱਥੇ ਕਾਫੀ ਸੱਟਾਂ ਲੱਗੀਆਂ ਹੈ, ਉੱਥੇ ਡਿੱਗਣ ਕਾਰਨ ਉਸ ਦੀ ਸੱਜੀ ਲੱਤ ਨੂੰ ਅਧਰੰਗ ਹੋ ਗਿਆ। ਸੁਣਦੇ ਹੀ ਸੰਜੀਵ ਰੋਣ ਲੱਗ ਪਿਆ। ਉਸਨੇ ਜਲਦੀ ਨਾਲ ਆਪਣੇ ਤੇ ਨੀਤੂ ਘਰ ਫੋਨ ਕੀਤੇ। ਸਾਰੇ ਘਬਰਾ ਗਏ। ਅਗਲੀ ਸਵੇਰ ਹੀ ਸਭ ਪਹੁੰਚ ਗਏ। ਨੀਤੂ ਦੇ ਪਾਪਾ ਨਹੀਂ ਸੀ। ਉਸਦੀ ਮਾਂ ਉਸਦੇ ਛੋਟੇ ਭਰਾ ਨਾਲ ਆਈ। ਉਹ ਤਾਂ ਲਗਾਤਾਰ ਰੋਈ ਹੀ ਜਾ ਰਹੀ ਸੀ। ਸਭ ਅਣਹੋਈ ਦੇਖ ਪਰੇਸ਼ਾਨ ਸੀ। ਕੁਝ ਦਿਨ ਹਸਪਤਾਲ ਰਹਿਣ ਮਗਰੋਂ ਡਾਕਟਰਾਂ ਨੇ ਨੀਤੂ ਨੂੰ ਛੁੱਟੀ ਦੇ ਦਿੱਤੀ। ਘਰ ਆ ਕੇ ਕੁਝ ਦਿਨ ਨੀਤੂ ਦੀ ਮਾਂ ਨੇ ਨੀਤੂ ਦੇ ਸਹੁਰੇ ਘਰ ਹੀ ਰਹਿਣ ਦਾ ਫੈਸਲਾ ਕੀਤਾ। ਉਸਦੀ ਸਾਫ਼ ਸਫਾਈ ਉਸਦੀ ਮਾਂ ਨੂੰ ਹੀ ਕਰਨੀ ਪੈਂਦੀ। ਕੁਝ ਦਿਨ ਇੰਝ ਹੀ ਬੀਤ ਗਏ। ਆਖਿਰ ਉਹ ਕਿੰਨੇ ਦਿਨ ਧੀ ਘਰ ਰਹਿੰਦੀ। ਉਸਦੇ ਜਾਂਦੇ ਹੀ ਜ਼ਿੰਮੇਵਾਰੀ ਸੰਜੀਵ ਦੀ ਮਾਂ ਤੇ ਉਸਦੀ ਛੋਟੀ ਭੈਣ ਰਾਣੀ 'ਤੇ ਆ ਪਈ। ਪਰ ਇੱਕ ਦਿਨ 'ਚ ਹੀ ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ, ਜਿਸ ਕਾਰਨ ਸੰਜੀਵ ਨੇ ਨੀਤੂ ਦੀ ਦੇਖਭਾਲ ਲਈ ਕੰਮ ਵਾਲੀ ਦਾ ਪ੍ਰਬੰਧ ਕਰ ਦਿੱਤਾ, ਜੋ ਕਿ ਉਸਦੀ ਨਿੱਜੀ ਸਫਾਈ ਤੋਂ ਲੈ ਕੇ ਉਸਦੀ ਪੂਰੀ ਤਰ੍ਹਾਂ ਦੇਖਭਾਲ ਕਰਦੀ। ਨੀਤੂ ਖੁਦ ਨੂੰ ਅਜਿਹੀ ਹਾਲਤ 'ਚ ਦੇਖ ਸਾਰਾ ਦਿਨ ਹੀ ਰੋਂਦੀ ਕਲਪਦੀ ਰਹਿੰਦੀ। ਅਜੇ ਤਾਂ ਮੇਰੇ ਹੱਥਾਂ ਤੋਂ ਮਹਿੰਦੀ ਵੀ ਨਹੀਂ ਸੀ ਲੱਥੀ ਤਾਂ ਮੈਂ ਬੈੱਡ ਜੋਗੀ ਹੋ ਕੇ ਰਹਿ ਗਈ। ਸੰਜੀਵ ਉਸਨੂੰ ਬਹੁਤ ਸਮਝਾਉਂਦਾ। ਇੰਝ ਹੀ ਵਕਤ ਬੀਤਣ ਲੱਗਾ। ਅਜੇ ਮਹੀਨਾ ਹੀ ਬੀਤਿਆ ਸੀ ਕਿ ਇੱਕ ਦਿਨ ਦਫ਼ਤਰ ਤੋਂ ਥੱਕੇ ਟੁੱਟੇ ਆਏ ਸੰਜੀਵ ਦੇ ਆਉਂਦਿਆਂ ਹੀ ਉਸਦੀ ਮਾਂ ਉੱਚੀ ਉੱਚੀ ਰੋਣ ਲੱਗ ਪਈ। ਉਸਦੇ ਪਿਤਾ ਜੀ, ਛੋਟਾ ਭਰਾ ਤੇ ਭੈਣ ਰਾਣੀ ਵੀ ਬੈਠਕ 'ਚ ਮੌਜੂਦ ਸਨ। ਸੁਣ ਲਾ ਸੰਜੀਵ, ਮੈਂ ਤਾਂ ਬਸ ਅੱਕ ਗਈ ਹਾਂ। ਕਦੋਂ ਤੱਕ ਸਾਂਭਾਂਗਾ ਇਹ ਬੋਝ? ਤੇਰਾ ਵਿਆਹ ਇਸ ਲਈ ਨਹੀਂ ਕੀਤਾ ਸੀ ਕਿ ਅਸੀਂ ਨੀਤੂ ਦੀ ਸੇਵਾ ਕਰੀਏ, ਜਿਹੜੀ ਆਪਣੇ ਜੋਗੀ ਨਹੀਂ ਮੈਨੂੰ ਪੋਤੇ ਦਾ ਮੂੰਹ ਸਵਾਹ ਦਿਖਾਏਗੀ। ਸੁਣ ਲੈ ਮੇਰੀ ਗੱਲ, ਇਹਨੂੰ ਛੱਡ ਆ ਇਹਦੀ ਮਾਂ ਘਰ। ਮੇਰੇ ਤੋਂ ਨਹੀਂ ਇਹ ਬਰਦਾਸ਼ਤ ਹੁੰਦੀ। ਤਲਾਕ ਲੈ ਲਾ ਬਸ ਇਹਦੇ ਤੋਂ। ਨਾ ਤੈਨੂੰ ਕੁੜੀਆਂ ਦਾ ਘਾਟਾ ਹੈ, ਸੋਹਣਾ ਸੁਨੱਖਾ ਤੂੰ। ਉਸਦੀ ਮਾਂ ਗੁੱਸੇ 'ਚ ਇੱਕੋ ਸਾਹ ਕਈ ਕੁਝ ਬੋਲ ਗਈ। ਸਹੀ ਕਹਿ ਰਹੀ ਹੈ ਮਾਂ, ਰਾਣੀ ਤੇ ਉਸਦਾ ਭਰਾ ਵੀ ਨਾਲ ਹੀ ਚਿੱਲਾਏ। ਹੁਣ ਇਹਦੀ ਮਾਂ ਨੂੰ ਫੋਨ ਕਰ ਤੇ ਇਹਨੂੰ ਛੱਡ ਕੇ ਆ ਇਹਦੀ ਮਾਂ ਕੋਲ। ਇਹ ਆਵਾਜ਼ ਉਸਦੇ ਪਿਤਾ ਦੀ ਸੀ। ਸਭ ਦੀਆਂ ਗੱਲਾਂ ਸੁਣਦਿਆਂ ਸੰਜੀਵ ਸੋਫੇ 'ਤੇ ਡਿੱਗ ਪਿਆ ਤੇ ਸਿਰ ਫੜ ਕੇ ਬੈਠ ਗਿਆ। ਉਸਨੂੰ ਇੰਜ ਬੈਠਾ ਦੇਖ ਉਸਦੀ ਫਿਰ ਮਾਂ ਬੋਲੀ, ਨਾ ਕੀ ਸੁੱਖ ਮਿਲਿਆ ਤੈਨੂੰ ਵਿਆਹ ਕਰਾ ਕੇ, ਮੁਫਤ ਦੀ ਮੁਸੀਬਤ ਸਹੇੜ ਲਈ। ਹੁਣ ਸਿਆਪਾ ਮੁਕਾ, ਇਹਨੂੰ ਮਗਰੋਂ ਲਾਹ। ਤੁਸੀਂ ਸਾਰੇ ਪਾਗਲ ਤਾਂ ਨਹੀਂ ਹੋ ਗਏ? ਸੰਜੀਵ ਚਿੱਲਾਇਆ। ਤਲਾਕ ਦੇ ਦਾਂ? ਜੇ ਨੀਤੂ ਦੀ ਜਗ੍ਹਾ ਉਸ ਦਿਨ ਮੈਂ ਡਿੱਗ ਜਾਂਦਾ ਫੇਰ? ਬੋਲੋ ਫੇਰ?
ਸੰਜੀਵ ਹੰਝੂ ਪੂੰਝਦਾ ਬੋਲਿਆ। ਨਾ ਹੁਣ ਤੂੰ ਇਸ ਬੋਝ ਪਿੱਛੇ ਸਾਡੇ ਨਾਲ ਜ਼ਬਾਨ ਲੜਾਏਂਗਾ? ਉਸਦੀ ਮਾਂ ਉੱਚੀ-ਉੱਚੀ ਰੋਣ ਲੱਗ ਪਈ। ਹੁਣ ਜਾਂ ਇਹ ਇਸ ਘਰ 'ਚ ਰਹੇਗੀ ਜਾਂ ਅਸੀਂ ਸਾਰੇ। ਉਸਦਾ ਪਿਤਾ ਉਸਦੀ ਮਾਂ ਨੂੰ ਚੁੱਪ ਕਰਾਉਂਦਿਆਂ ਬੋਲਿਆ। ਮੈਂ ਨਾ ਨੀਤੂ ਦਾ ਸਾਥ ਦੇ ਰਿਹਾ ਨਾ ਤੁਹਾਡਾ, ਮੈਂ ਸਹੀ ਦਾ ਸਾਥ ਦੇ ਰਿਹਾ ਤੇ ਇਸ ਵਕਤ ਨੀਤੂ ਨੂੰ ਮੇਰੀ ਬਹੁਤ ਲੋੜ ਆ ਤੇ ਜੇ ਨੀਤੂ ਇਸ ਘਰ 'ਚੋਂ ਜਾਊਗੀ, ਮੈਂ ਵੀ ਨਾਲ ਹੀ ਜਾਊਂਗਾ। ਤੇ ਚੀਕਦਾ ਹੋਇਆ ਸੰਜੀਵ ਆਪਣੇ ਕਮਰੇ ਵਿੱਚ ਚਲਾ ਗਿਆ। ਕਮਰੇ 'ਚ ਵੜਦਿਆਂ ਉਸਨੇ ਦੇਖਿਆ, ਸਾਰੀਆਂ ਗੱਲਾਂ ਸੁਣਦੀ ਨੀਤੂ ਜ਼ਾਰੋ-ਜ਼ਾਰ ਰੋ ਰਹੀ ਸੀ। ਠੀਕ ਕਹਿ ਰਹੇ ਆ ਮੰਮੀ ਪਾਪਾ, ਮੈਂ ਬੋਝ ਹੀ ਆ ਤੁਹਾਡੇ ਤੇ। ਸੁੱਖ ਵੀ ਕੀ ਦਿੱਤਾ ਮੈਂ ਤੁਹਾਨੂੰ, ਤਲਾਕ ਦੇ ਦਿਓ ਮੈਨੂੰ। ਤੇ ਨੀਤੂ ਦੇ ਇੰਨਾ ਕਹਿੰਦੇ ਹੀ ਸੰਜੀਵ ਨੇ ਉਸਦੇ ਜ਼ੋਰ ਦੀ ਚਪੇੜ ਮਾਰੀ। ਖਬਰਦਾਰ ਦੁਬਾਰਾ ਇੱਦਾਂ ਬੋਲੀ ਤਾਂ। ਤੇ ਉਸਨੇ ਰੋਂਦੀ ਹੋਈ ਨੀਤੂ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਖੁਦ ਵੀ ਰੋਣ ਲੱਗਾ। ਅਸੀਂ ਕਦੋਂ ਚਾਹੁੰਦੇ ਸੀ ਇੱਦਾਂ ਹੋਵੇ? ਪਰ ਸੰਜੀਵ ਬਸ ਇੰਨਾ ਹੀ ਕਹਿ ਸਕਿਆ। ਉਸਨੇ ਜਲਦੀ ਨਾਲ ਆਪਣਾ ਤੇ ਨੀਤੂ ਦਾ ਜ਼ਰੂਰੀ ਸਮਾਨ ਪੈਕ ਕੀਤਾ ਤੇ ਨੀਤੂ ਨੂੰ ਚੁੱਕ ਕੇ ਬਾਹਰ ਆ ਗਿਆ। ਉਹ ਤੁਰਨ ਲੱਗਾ ਤਾਂ ਉਸਦਾ ਪਿਤਾ ਚਿੱਲਾਇਆ, ਜੇ ਇੱਕ ਵਾਰ ਚਲਾ ਗਿਆ ਤਾਂ ਮੁੜ ਪੈਰ ਨਾ ਪਾਈਂ ਇੱਥੇ, ਤੈਨੂੰ ਜਾਇਦਾਦ ਤੋਂ ਵੀ ਬੇਦਖਲ ਕਰ ਦੂੰ। ਪਰ ਸੰਜੀਵ ਬਿਨਾਂ ਬੋਲੇ ਨੀਤੂ ਨੂੰ ਬਾਹਰ ਕਾਰ 'ਚ ਬਿਠਾ ਸਮਾਨ ਲੈ ਕੇ ਚਲਾ ਗਿਆ। ਉਸਨੇ ਛੋਟਾ ਜਿਹਾ ਘਰ ਕਿਰਾਏ 'ਤੇ ਲੈ ਲਿਆ। ਨੀਤੂ ਲਈ ਤੇ ਘਰ ਲਈ ਸੰਜੀਵ ਨੇ ਫੁੱਲ ਟਾਈਮ ਕੰਮ ਵਾਲੀ ਦਾ ਪ੍ਰਬੰਧ ਕਰ ਲਿਆ। ਇੱਕ ਫਿਜ਼ੀਓਥੈਰੇਪੀ ਵਾਲਾ ਹਰ ਰੋਜ਼ ਉਸਨੂੰ ਐਕਸਰਸਾਈਜ਼ ਕਰਵਾਉਣ ਵੀ ਆਉਂਦਾ। ਨੀਤੂ ਸੰਜੀਵ ਦਾ ਸੱਚਾ ਪਿਆਰ ਦੇਖ ਅੰਦਰ ਤੱਕ ਭਿੱਜ ਜਾਂਦੀ। ਵਕਤ ਗੁਜ਼ਰਦਾ ਗਿਆ। ਹੁਣ ਨੀਤੂ ਫਿਜ਼ੀਓਥੈਰੇਪੀ ਵਾਲੇ ਡਾਕਟਰ ਵੱਲੋਂ ਦੱਸੀਆਂ ਕਸਰਤਾਂ ਸਾਰਾ ਦਿਨ ਵਾਰ-ਵਾਰ ਕਰਦੀ। ਉਸ ਦੀ ਮਿਹਨਤ ਰੰਗ ਲਿਆਈ। ਨੀਤੂ ਦੀ ਸੱਜੀ ਲੱਤ 'ਚ ਥੋੜ੍ਹੀ-ਥੋੜ੍ਹੀ ਜਾਨ ਆਉਣ ਲੱਗੀ। ਇੱਕ ਦਿਨ ਨੀਤੂ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ ਜਦੋਂ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ। ਇੰਝ ਹੀ ਵਕਤ ਬੀਤਦਾ ਗਿਆ। ਅੱਜ ਨੀਤੂ ਬਹੁਤ ਖੁਸ਼ ਸੀ। ਜਦ ਬੈੱਡਰੂਮ 'ਚ ਬਣੇ ਵਾਸ਼ਰੂਮ ਤੱਕ ਉਹ ਖੁਦ ਚੱਲ ਕੇ ਗਈ। ਸਮਾਂ ਬੀਤਦਾ ਗਿਆ। ਅੱਜ ਦੀਵਾਲੀ ਦਾ ਦਿਨ ਸੀ। ਹੁਣ ਤਾਂ ਨੀਤੂ ਕਈ ਛੋਟੇ-ਮੋਟੇ ਕੰਮ ਵੀ ਆਪੇ ਕਰਨ ਲੱਗੀ ਸੀ। ਅੱਜ ਸ਼ਾਮ ਨੂੰ ਉਹ ਸੰਜੀਵ ਦੇ ਆਉਣ ਤੋਂ ਪਹਿਲਾਂ ਰੱਜ ਕੇ ਤਿਆਰ ਹੋਈ। ਪਰ ਇਹ ਕੀ, ਪੰਜ ਵੱਜ ਗਏ ਸੀ, ਸੰਜੀਵ ਅਜੇ ਆਇਆ ਹੀ ਨਹੀਂ ਸੀ। ਉਸਨੇ ਸੰਜੀਵ ਨੂੰ ਕਈ ਫੋਨ ਕੀਤੇ, ਹਰ ਵਾਰ ਆਊਟ ਆਫ ਰੇਂਜ ਹੀ ਆ ਰਿਹਾ ਸੀ। ਨੀਤੂ ਘਬਰਾ ਰਹੀ ਸੀ, ਅੱਜ ਸੰਜੀਵ ਨੂੰ ਕੀ ਹੋ ਗਿਆ? ਉੱਧਰ ਪੰਜ ਵੱਜਦੇ ਹੀ ਦੀਵਾਲੀ ਹੋਣ ਕਾਰਨ ਅੱਜ ਕੰਮ ਵਾਲੀ ਨੇ ਵੀ ਘਰ ਜਾਣ ਦੀ ਇਜਾਜ਼ਤ ਮੰਗੀ ਤੇ ਉਸਦੇ ਜਾਂਦਿਆਂ ਹੀ ਨੀਤੂ ਦਾ ਮਨ ਕਾਹਲਾ ਜਿਹਾ ਪੈਣ ਲੱਗਾ। ਕਿਸੇ ਅਣਹੋਣੀ ਤੋਂ ਡਰਦੀ ਉਹ ਰੱਬ ਨੂੰ ਯਾਦ ਕਰਨ ਲੱਗੀ। ਹੁਣ ਤਾਂ ਨੀਤੂ ਰੋਣ ਹੀ ਲੱਗ ਪਈ। ਸੰਜੀਵ ਕਿਉਂ ਨਹੀਂ ਆਇਆ, ਫੋਨ ਵੀ ਨਹੀਂ ਸੀ ਮਿਲ ਰਿਹਾ। ਅਚਾਨਕ ਦਰਵਾਜ਼ੇ 'ਤੇ ਬੈਲ ਹੋਈ। ਨੀਤੂ ਨੇ ਜਲਦੀ ਨਾਲ ਜਾ ਕੇ ਦਰਵਾਜ਼ਾ ਖੋਲ੍ਹਿਆ। ਸੰਜੀਵ ਨੂੰ ਦੇਖ ਉਸਦੀ ਜਾਨ 'ਚ ਜਾਨ ਆਈ ਤੇ ਨੀਤੂ ਨੂੰ ਦਰਵਾਜ਼ੇ 'ਤੇ ਖੜ੍ਹੀ ਦੇਖ ਸੰਜੀਵ ਹੱਕਾ-ਬੱਕਾ ਹੀ ਰਹਿ ਗਿਆ। ਦਰਵਾਜ਼ਾ ਕਿਸਨੇ ਖੋਲ੍ਹਿਆ? ਮੈਂ, ਨੀਤੂ ਮੁਸਕਰਾ ਕੇ ਬੋਲੀ। ਮਤਲਬ ਤੂੰ ਕਮਰੇ 'ਚੋਂ ਦਰਵਾਜ਼ੇ ਤੱਕ ਤੁਰ ਕੇ? ਵਾਹ ਵਾਹ। ਤੇ ਉੱਚੀ-ਉੱਚੀ ਹੱਸਦਿਆਂ ਸੰਜੀਵ ਨੇ ਨੀਤੂ ਨੂੰ ਖੁਸ਼ੀ 'ਚ ਚੁੱਕ ਲਿਆ। ਤੁਰ ਕੇ ਵਿਖਾ। ਤੇ ਨੀਤੂ ਸੱਚਮੁੱਚ ਹੀ ਤੁਰਨ ਲੱਗੀ। ਅੱਜ ਤੁਹਾਨੂੰ ਇਹੀ ਤਾਂ ਸਰਪ੍ਰਾਈਜ਼ ਦੇਣਾ ਸੀ ਤੇ ਤੁਸੀਂ ਇੰਨੀ ਲੇਟ, ਮੈਂ ਤਾਂ ਡਰ ਹੀ ਗਈ ਸੀ। ਨੀਤੂ ਅੱਖਾਂ ਭਰਦਿਆਂ ਬੋਲੀ। ਮੇਰੀ ਜਾਨ, ਤੇਰੇ ਲਈ ਦੀਵਾਲੀ 'ਤੇ ਤੋਹਫ਼ੇ ਲੈ ਰਿਹਾ ਸੀ। ਤੇ ਉਸਨੇ ਸੂਟ, ਜੁੱਤੀ, ਹੋਰ ਵੀ ਕਈ ਕੁਝ ਨੀਤੂ ਅੱਗੇ ਢੇਰ ਕਰ ਦਿੱਤਾ। ਨੀਤੂ ਨੇ ਘੁੱਟ ਕੇ ਸੰਜੀਵ ਨੂੰ ਜੱਫੀ ਪਾ ਲਈ ਤੇ ਰੋਣ ਲੱਗੀ। ਕਮਲੀਏ, ਹੁਣ ਕਿਉਂ ਰੋਂਦੀ ਆਂ? ਤੁਹਾਨੂੰ ਪਤਾ, ਇਹ ਸਿਰਫ ਤੇ ਸਿਰਫ ਤੁਹਾਡੇ ਪਿਆਰ ਦੀ ਤਾਕਤ ਹੀ ਆ ਜਿਹੜਾ ਮੈਂ ਦੁਬਾਰਾ ਆਪਣੇ ਪੈਰਾਂ 'ਤੇ ਤੁਰ ਪਈ ਤੇ ਉਸ ਦਿਨ ਤੁਸੀਂ ਮੇਰਾ ਸਾਥ ਨਾ ਦਿੰਦੇ ਤਾਂ ਮੈਂ ਅੰਦਰਲੇ ਗਮ ਨਾਲ ਉਦੋਂ ਹੀ ਮਰ ਜਾਣਾ ਸੀ। Really Sanjeev, I love you so much. ਮੈਂ ਤਾਂ ਹਰ ਪਲ ਰੱਬ ਦਾ ਸ਼ੁਕਰ ਕਰਦੀ ਹਾਂ ਜੋ ਤੁਹਾਡੇ ਵਰਗਾ ਜੀਵਨ ਸਾਥੀ ਮੈਨੂੰ ਮਿਲਿਆ।